ਪੰਜਵੀਂ ਵੀਡੀਓ maskeen ji ਦੀ ਆਪਣੀ ਲਿਖੀ ਪੁਸਤਕ teeja netra। Waheguru Waheguru Waheguru. ਗੁਰੂ ਘਰ ਵਿੱਚ ਗੁਰੂ ਮੰਤਰ ਵਾਹਿਗੁਰੂ ਹੈ। ਗੁਰੂ ਮੰਤਰ ਹਮੇਸ਼ਾ ਅਧਿਕਾਰੀ ਨੂੰ ਹੀ ਦ੍ਰਿੜ ਕਰਾਇਆ ਜਾਂਦਾ ਹੈ। ਪਹਿਲੇ ਚਰਨ ਪਾਹੁਲ ਦੇ ਦੀਕਸ਼ਤ ਕੀਤਾ ਜਾਂਦਾ ਸੀ। ਮਸੰਦ ਵੀ ਚਰਨ ਪਾਹੁਲ ਦੇ ਕੇ ਵਾਹਿਗੁਰੂ ਮੰਤਰ ਦ੍ਰਿੜ ਕਰਾਉਂਦੇ ਰਹੇ ਹਨ। ਮਸੰਦਾਂ ਦੇ ਅਹੰਕਾਰੀ ਹੋਣ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਪ੍ਰਥਾ ਬਦਲ ਦਿੱਤੀ ਤੇ ਫਿਰ ਖੰਡੇ ਦਾ ਅੰਮ੍ਰਿਤ ਛਕਾ ਦੀਕਸ਼ਤ ਕੀਤਾ ਜਾਂਦਾ ਰਿਹਾ ਹੈ। ਦੀਕਸ਼ਤ ਕਰਨ ਦੀ ਹਰ ਧਰਮ ਵਿੱਚ ਆਪਣੀ ਪਰੰਪਰਾ ਹੈ। ਗੁਰੂ ਘਰ ਵਿੱਚ ਜਪ ਹੀ ਧਰਮ ਹੈ ਤੇ ਜਪ ਹੀ ਕਰਮ ਹੈ। ਜਪੋ ਤਾ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਸੂਈ ਮਹੱਲਾ ਪਹਿਲਾ, ਅੰਗ 728। ਜਪ ਤੋਂ ਬਿਨਾਂ ਜੋ ਕਰਮ ਤੇ ਧਰਮ ਹੈ ਉਹ ਫੋਕਟ ਹੈ, ਪਖੰਡ ਹੈ। ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਸੂਈ ਮਹੱਲਾ ਪੰਜਵਾਂ, ਅੰਗ 747। ਧਰਮ ਤੇ ਕਰਮ ਉਹ ਪਖੰਡ ਹੈ ਜਿਸ ਵਿੱਚ ਜਪ ਨਹੀਂ। ਜਪ ਨੇ ਅਧਿਆਤਮਿਕ ਜੀਵਨ ਦੇਣਾ ਹੈ, ਲਿਹਾਜ਼ਾ ਜਪ ਹੀ ਸ੍ਰੇਸ਼ਟ ਧਰਮ ਹੈ ਤੇ ਜਪ ਹੀ ਨਿਰਮਲ ਕਰਮ ਹੈ। ਜਪ ਬਿਨਾਂ ਹੋਰ ਕਰਮ ਮਲੀਨ ਹਨ। ਜਪ ਤੋਂ ਹੀਣ ਧਰਮ ਪਖੰਡ ਹੈ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਗੌੜੀ ਸੁਖਮਨੀ ਮਹੱਲਾ ਪੰਜਵਾਂ, ਅੰਗ 266। ਜਪ ਕਰਦਿਆਂ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਜਪ ਜਨਮ ਮਰਨ ਦਾ ਗੇੜ ਮੁਕਾ ਦਿੰਦਾ ਹੈ। ਜਪ ਗੋਪਾਲ ਦਾ ਮੇਲ ਕਰਾ ਦਿੰਦਾ ਹੈ। ਹਰ ਹਰ ਨਾਮ ਜਪੰਤਿਆਂ ਕਿਛ ਨਾ ਕਰੈ ਕਹੈ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲੈ ਗੋਪਾਲ। ਆਸਾ ਮਹੱਲਾ ਪੰਜਵਾਂ, ਅੰਗ 457। ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ। ਮਤ ਕੇ ਜਾਪੈ ਸਾਹ ਆਵੈ ਕੇ ਨਾ ਆਵੈ RAM। Bihagra ਮਹੱਲਾ ਚੌਥਾ, ਅੰਗ 540। ਸਤਸੰਗ ਇਸ ਵਾਸਤੇ ਕਰਨਾ ਹੈ ਕਿ ਜਪ ਕਰ ਸਕੀਏ। ਸ਼ਬਦ ਦਾ ਉਚਾਰਨ ਕਰਨਾ ਇਹ ਧਰਤੀ ਹੈ। ਸਾਡੀ ਸੁਰਤ ਮਨ ਬੀਜ ਹੈ। ਮਨ ਰੂਪੀ ਬੀਜ ਸ਼ਬਦ ਦੀ ਧਰਤੀ ਵਿੱਚ ਗੱਡਣਾ ਹੈ। ਧਰਤੀ ਪਾਵਨ ਹੈ, ਮਹਾਨ ਹੈ, ਉਪਜਾਊ ਹੈ, ਪਰ ਸਾਡੇ ਕੋਲ ਬੀਜ ਖੰਡਿਤ ਹੈ, ਦਲਿਆ ਹੋਇਆ ਹੈ। ਬੀਜ ਦੋ ਫਾੜ ਹੋ ਜਾਵੇ ਤਾਂ ਦਾਲ ਬਣ ਜਾਂਦੀ ਹੈ। ਕੋਈ ਵੀ ਕੰਮ ਕਰੀਏ, ਮਨ ਦੋ ਹਿੱਸਿਆਂ ਵਿੱਚ ਤਕਸੀਮ ਹੋ ਜਾਂਦਾ ਹੈ, ਜਿਸ ਨੂੰ ਦੋ ਪਾਸਿਆਂ ਦੀ ਧਾਵਨਾ ਦੁਬਿਧਾ ਕਹਿੰਦੇ ਹਨ। ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਆਸਾ ਦੀ ਵਾਰ, ਅੰਗ 468।
ਖੰਡਿਤ ਬੀਜ, ਦਲਿਆ ਹੋਇਆ ਬੀਜ ਤਾਂ ਸਾਬਤ ਨਹੀਂ ਹੋ ਸਕਦਾ, ਪਰ ਦਲਿਆ ਹੋਇਆ ਮਨ ਸਾਬਤ ਹੋ ਸਕਦਾ ਹੈ ਜਪ ਕਰਨ ਨਾਲ। ਜਿਤਨੇ ਤੱਕ ਬੀਜ ਸਾਬਤ ਨਾ ਹੋਵੇ, ਪੁੰਗਰਤਾ ਨਹੀਂ ਹੈ। Kabir ਜਾ ਕੀ ਦਿਲ ਸਾਬਤ ਨਹੀਂ ਤਾਂ ਕਉ ਕਹਾਂ ਖੁਦਾਏ। ਸ਼ਲੋਕ ਭਗਤ Kabir ji, ਅੰਗ 1374। ਇੱਕ ਤਾਂ ਬੀਜ ਸਾਬਤ ਹੋਵੇ, ਦੂਜਾ ਬੀਜ ਬੀਜਣ ਦੀ ਰੁੱਤ ਹੋਵੇ। ਜੇ ਇੱਕ ਹੋਏ ਤਾਂ ਉਗਵੈ, ਰੁੱਤੀ ਹੂ ਰੁੱਤ ਹੋਏ। ਆਸਾ ਦੀ ਵਾਰ ਅੰਗ 468। ਬੀਜ ਸਾਬਤ ਹੋਵੇ, ਧਰਤੀ ਸੇਧੀ ਹੋਈ ਹੋਵੇ, ਪਰ ਰੁੱਤ ਠੀਕ ਨਾ ਹੋਵੇ, ਮੌਸਮ ਅਨੁਕੂਲ ਨਾ ਹੋਵੇ, ਬੇਰੁੱਤਾ ਬੀਜ ਪੁੰਗਰ ਤਾਂ ਪੈਂਦਾ ਹੈ, ਪਰ ਪੂਰਨ ਤੌਰ ਤੇ ਪ੍ਰਫੁੱਲਤ ਨਹੀਂ ਹੁੰਦਾ। ਸੋ ਰੁੱਤ ਵੀ ਅਨੁਕੂਲ ਚਾਹੀਦੀ ਹੈ। ਕੋਈ ਵੀ ਬੀਜ ਬੀਜਣ ਦੀ ਰੁੱਤ ਸਾਲ ਵਿੱਚ ਇੱਕ ਦਫਾ ਜਾਂ ਦੋ ਦਫਾ ਆਉਂਦੀ ਹੈ। ਜਪ ਕਰਨ ਦੀ ਰੁੱਤ ਭਾਵ ਮਨ ਰੂਪੀ ਬੀਜ ਨੂੰ ਸ਼ਬਦ ਰੂਪੀ ਧਰਤੀ ਵਿੱਚ ਗੱਡਣ ਦੀ ਰੁੱਤ ਕਿਤਨੀ ਦਫਾ ਆਉਂਦੀ ਹੈ। ਨਾਮ ਜਪਣ ਦੀ ਰੁੱਤ ਹਰ ਰੋਜ਼ 8 ਪਹਿਰਾਂ ਵਿੱਚ 2 ਦਫਾ ਆਉਂਦੀ ਹੈ, ਜਿਸ ਨੂੰ ਸੰਧਿਆ ਕਹਿੰਦੇ ਹਨ। ਜਦ ਦਿਨ ਰਾਤ ਦਿਨ ਨਾ ਹੋਵੇ ਤੇ ਰਾਤ ਰਾਤ ਨਾ ਹੋਵੇ, ਉਹੀ ਰੁੱਤ ਹੈ ਨਾਮ ਜਪਣ ਦੀ। ਜਦ ਪਉ ਫੁੱਟ ਪੈਂਦੀ ਹੈ, ਅਜੇ ਰਾਤ ਪੂਰਨ ਤੌਰ ਤੇ ਵਿਦਾ ਨਹੀਂ ਹੋਈ ਤੇ ਦਿਨ ਅਜੇ ਪ੍ਰਗਟ ਨਹੀਂ ਹੋਇਆ, ਇਹ ਸਮਾਂ ਜਪ ਕਰਨ ਦਾ ਹੈ। ਅੰਮ੍ਰਿਤ ਵੇਲਾ 8 ਪਹਿਰਾਂ ਵਿੱਚ 2 ਦਫਾ ਆਉਂਦਾ ਹੈ। ਜਦ ਇੱਕ ਜਦ ਰਾਤ ਵਿਦਾ ਹੋਣ ਲੱਗਦੀ ਹੈ, ਦੂਜਾ ਜਦ ਦਿਨ ਵਿਦਾ ਹੋਣ ਲੱਗਦਾ ਹੈ। ਸੂਰਜ ਡੁੱਬ ਗਿਆ ਹੈ ਪਰ ਅਜੇ ਰਾਤ ਨਹੀਂ ਆਈ। ਚਾਨਣਾ ਮੌਜੂਦ ਹੈ ਪਰ ਦਿਨ ਵੀ ਨਹੀਂ ਹੈ, ਕਿਉਂਕਿ ਦਿਨ ਡੁੱਬ ਗਿਆ ਹੈ। ਇਹ ਦੋ ਵਕਤ ਦਾ ਨਾਮ ਜਪਣ ਦਾ ਗੁਰਸਿੱਖ ਨੂੰ ਉਪਦੇਸ਼ ਹੈ। ਇਸ ਸਮੇਂ ਦੀ ਆਪਣੀ ਵਿਸ਼ੇਸ਼ਤਾ ਹੈ ਤੇ ਨਾਮ ਜਪਣ ਵਿੱਚ ਸਹਾਈ ਹੈ। ਦਿਨ ਫੈਲਾਓ ਹੈ, ਪਸਾਰਾ ਹੈ। ਆਲ੍ਹਣਿਆਂ ਵਿੱਚ ਬੰਦ ਪੰਛੀ ਦਿਨ ਦੇ ਉਦੈ ਹੁੰਦਿਆਂ ਉੱਡਣ ਲੱਗ ਪੈਂਦੇ ਹਨ। ਬੰਦ ਫੁੱਲਾਂ ਦੀਆਂ ਪੰਖੜੀਆਂ ਖਿਲ ਪੈਂਦੀਆਂ ਹਨ, ਭਾਵ ਪਸਰਦੀਆਂ ਹਨ। ਸੂਰਜ ਦੀਆਂ ਕਿਰਨਾਂ ਦੇ ਫੈਲਾਅ ਨਾਲ ਜੀਵਨ ਫੈਲਦਾ ਹੈ। ਨਵੇਂ-ਨਵੇਂ ਨਾਮ ਜਪਣ ਵਾਲੇ ਨੂੰ ਦਿਨ ਦੇ ਵਕਤ ਨਾਮ ਜਪਣਾ ਔਖਾ ਹੋਵੇਗਾ, ਮਨ ਫੈਲੇਗਾ, ਸੰਸਾਰ ਚੇਤੇ ਆਵੇਗਾ, ਪੰਦੀਆਂ ਦੀ ਧਾਵਨਾ ਹੋਵੇਗੀ। ਰਾਤ ਜੀਵਨ ਦਾ ਸੁਕੜਨਾ ਹੈ। ਖਿੜੇ ਪਸਰੇ ਫੁੱਲਾਂ ਦੀਆਂ ਪੰਖੜੀਆਂ ਬੰਦ ਹੋਣ ਲੱਗ ਪੈਂਦੀਆਂ ਹਨ। ਪੰਛੀ ਆਪਣੇ ਆਲ੍ਹਣਿਆਂ ਵਿੱਚ ਆ ਕੇ ਬੰਦ ਹੋ ਜਾਂਦੇ ਹਨ। ਰਾਤ ਸੁਕੜਨਾ ਹੈ। ਰਾਤ ਨੂੰ ਮਨੁੱਖ ਦੀ ਚੇਤਨਾ ਸੁਕੜਦੀ ਹੈ, ਸਰੀਰ ਦੀ ਸਾਰੀ ਸ਼ਕਤੀ ਸੁਕੜਦੀ ਹੈ। ਸੁਕੜਨਾ ਵਿਸ਼ਰਾਮ ਹੈ। ਹੁਣ ਸਰੀਰ ਵਿਸ਼ਰਾਮ ਮੰਗੇਗਾ। ਵੈਦਿਕ ਗ੍ਰੰਥਾਂ ਵਿੱਚ ਤਾਂ ਇਤਨਾ ਵੀ ਲਿਖਿਆ ਹੋਇਆ ਹੈ ਕਿ ਰਾਤ ਨੂੰ ਮਨੁੱਖ ਦੀ ਪਾਚਨ ਸ਼ਕਤੀ ਵੀ ਸੁਕੜਦੀ ਹੈ, ਇਸ ਵਾਸਤੇ ਰਾਤ ਨੂੰ ਭੋਜਨ ਘੱਟ ਕਰਨਾ ਚਾਹੀਦਾ ਹੈ। ਪਰ ਅਜੋਕਾ ਮਾਹੌਲ ਤਾਂ ਐਸਾ ਹੋ ਗਿਆ ਹੈ ਕਿ ਬਸ ਰਾਤ ਦਾ ਭੋਜਨ ਡਿਨਰ ਹੀ ਉਤਸਵ ਬਣ ਗਿਆ ਹੈ। ਰਾਤ ਭਾਰਾ ਤੇ ਬਹੁਤ ਛਕਿਆ ਹੋਇਆ ਭੋਜਨ ਪੂਰਨ ਤੌਰ ਤੇ ਪਚੇਗਾ ਨਹੀਂ ਤੇ ਸਵੇਰੇ ਉੱਠਣ ਵਿੱਚ ਆਲਸ ਬਣਿਆ ਰਹੇਗਾ। ਜਦ ਦਿਨ ਦਾ ਫੈਲਾਅ ਨਾ ਹੋਵੇ ਤੇ ਰਾਤ ਦਾ ਸੁਕੜਨਾ ਨਾ ਹੋਵੇ, ਉਸ ਸਮੇਂ ਨੂੰ ਸੰਧਿਆ ਆਖਦੇ ਹਨ।
ਜਿਸ ਵਕਤ ਦਿਨ ਤੇ ਰਾਤ ਦੀ ਸੰਧੀ ਹੋ ਰਹੀ ਹੁੰਦੀ ਹੈ, ਉਹੀ ਸੰਧੀ ਸੰਧਿਆ ਹੈ ਤੇ ਇਹ ਦੋ ਦਫਾ ਆਉਂਦੀ ਹੈ, ਇੱਕ ਸਵੇਰ ਦਾ ਅੰਮ੍ਰਿਤ ਵੇਲਾ ਤੇ ਇੱਕ ਸ਼ਾਮ ਦਾ ਅੰਮ੍ਰਿਤ ਵੇਲਾ। ਅਗਰ ਰੁੱਤ ਦੀ ਪਛਾਣ ਕਰ ਉਸ ਵਕਤ ਮਨ ਰੂਪੀ ਬੀਜ ਨੂੰ ਜੇਕਰ ਸ਼ਬਦ ਦੀ ਧਰਤੀ ਵਿੱਚ ਦਿੱਤਾ ਜਾਵੇ ਤਾਂ ਐਸਾ ਬ੍ਰਿਕਸ਼ ਜੰਮਦਾ ਹੈ ਜਿਸ ਨੇ ਹਮੇਸ਼ਾ ਬਸੰਤ ਬਹਾਰ ਤੇ ਫਲਿਆ ਫੁੱਲਿਆ ਰਹਿੰਦਾ ਹੈ। ਉਸ ਤੇ ਕਦੇ ਪਤਝੜ ਨਹੀਂ ਆਉਂਦੀ, 12 ਮਹੀਨੇ ਪ੍ਰਫੁੱਲਤ ਰਹਿੰਦਾ ਹੈ। Kabir aisa beez boe barah maah falant, Seetal shaya gehr fall pankhi kel karant. Salok Kabir, ang 1376। ਜਪ ਸਾਰ ਹੈ, ਜਪ ਅਧਿਆਤਮਕ ਜੀਵਨ ਹੈ, ਜਪ ਹੀ ਬੰਦਗੀ ਹੈ, ਜਪ ਹੀ ਜ਼ਿੰਦਗੀ ਹੈ। ਭਾਗ ਪੰਜਵਾਂ, ਸਮਾਧੀ। ਮਨੁੱਖ ਦੀ ਸਾਰੀ ਭੱਜ ਦੌੜ ਵਿਸ਼ਰਾਮ ਲਈ ਹੈ। ਵਿਸ਼ਰਾਮਹੀਨ ਭੱਜ ਦੌੜ ਤਾਂ ਮੌਤ ਹੈ। ਸਾਰੀ ਭੱਜ ਦੌੜ ਦਾ ਲਕਸ਼ ਆਰਾਮ ਹੈ। ਆਰਾਮ ਦੀ ਚਾਹਤ ਰੋਮ ਰੋਮ ਵਿੱਚ ਪਰੋਈ ਹੈ। ਦਿਨ ਭਰ ਦਾ ਥੱਕਿਆ ਹਾਰਿਆ ਮਨੁੱਖ ਜਦ ਗਹਿਰੀ ਨੀਂਦ ਸੌਂਦਾ ਹੈ ਤਾਂ ਉਹ ਵਿਸ਼ਰਾਮ ਮਾਣੋ ਧਰਤੀ ਦਾ ਸਵਰਗ ਹੁੰਦਾ ਹੈ। ਵਿਸ਼ਰਾਮ ਦਾ ਮਨ ਦੀ ਹਾਲਤ ਨਾਲ ਗਹਿਰਾ ਸੰਬੰਧ ਹੈ। ਮਨ ਦਾ ਪ੍ਰਭਾਵ ਤਨ ਤੇ ਪੈਂਦਾ ਹੈ ਔਰ ਤਨ ਦਾ ਪ੍ਰਭਾਵ ਮਨ ਤੇ ਪੈਂਦਾ ਹੈ। ਕੋਈ ਚੋਟ ਲੱਗ ਜਾਵੇ, ਤਨ ਤੇ ਕਿਸੇ ਅੰਗ ਵਿੱਚ ਘਾਓ ਹੋਵੇ, ਦਰਦ ਹੋਵੇ ਤਾਂ ਮਨ ਪੀੜਾ ਮਹਿਸੂਸ ਕਰ ਪੀੜਤ ਹੁੰਦਾ ਹੈ। ਮਨ ਬੇਚੈਨ ਹੋਵੇ, ਕੋਈ ਗਹਿਰੀ ਚਿੰਤਾ ਹੋਵੇ ਤਾਂ ਉਸ ਸਮੇਂ ਮਨ ਵਿੱਚ ਫੁਰਨਿਆਂ ਦਾ ਵੇਗ ਇਤਨਾ ਤਿੱਖਾ ਹੁੰਦਾ ਹੈ ਕਿ ਨੀਂਦ ਸੁਪਨਾ ਹੋ ਜਾਂਦੀ ਹੈ ਔਰ ਦੇਰ ਨਾਲ ਜਦ ਨੀਂਦ ਆ ਵੀ ਜਾਵੇ ਤਾਂ ਉਥਲੀ ਨੀਂਦ ਆਉਂਦੀ ਹੈ, ਜਿਸ ਨਾਲ ਸਵੇਰੇ ਮਨੁੱਖ ਆਪਣੇ ਆਪ ਨੂੰ ਥੱਕਿਆ ਟੁੱਟਿਆ ਮਹਿਸੂਸ ਕਰਦਾ ਹੈ, ਕਿਉਂਕਿ ਸਰੀਰ ਨੂੰ ਪੂਰਨ ਵਿਸ਼ਰਾਮ ਨਹੀਂ ਮਿਲਿਆ। ਕਰਵਟਾਂ ਬਦਲਦਿਆਂ ਰਾਤ ਗੁਜ਼ਰੀ ਤਾਂ ਸਰੀਰ ਰਾਤ ਨੂੰ ਵੀ ਕੰਮ ਹੀ ਕਰਦਾ ਰਿਹਾ, ਜਿਸ ਕਰਕੇ ਸਰੀਰ ਦਿਨ ਨੂੰ ਟੁੱਟਿਆ ਹੋਇਆ ਮਹਿਸੂਸ ਕਰਦਾ ਹੈ। ਸਮਾਧੀ ਪਰਮ ਵਿਸ਼ਰਾਮ ਹੈ। ਜਦ ਸਰੀਰ ਪੂਰਨ ਵਿਸ਼ਰਾਮ ਵਿੱਚ ਹੋਵੇ ਤਾਂ ਉਹ ਨੀਂਦ ਹੈ। ਜਦੋਂ ਮਨ ਵਿਸ਼ਰਾਮ ਵਿੱਚ ਹੋਵੇ ਉਹ ਸਮਾਧੀ ਹੈ। ਜਿਸ ਮਨੁੱਖ ਦੀ ਨੀਂਦ ਪੂਰਨ ਨਾ ਹੋਵੇ ਉੱਥੇ ਸਮਾਧੀ ਤਾਂ ਬਹੁਤ ਹੀ ਮੁਸ਼ਕਿਲ ਹੈ। ਨੀਂਦ ਇਤਨੀ ਲਾਜ਼ਮੀ ਹੈ ਕਿ ਲਗਾਤਾਰ ਜਿਸ ਨੂੰ 3 ਦਿਨ ਨੀਂਦ ਨਾ ਆਵੇ ਉਸ ਦੀ ਮੌਤ ਹੋ ਸਕਦੀ ਹੈ ਜਾਂ ਪਾਗਲ ਹੋ ਸਕਦਾ ਹੈ। ਥੋੜ੍ਹਾ ਫੁਰਨਿਆਂ ਦਾ ਵੇਗ ਮੱਧਮ ਹੋਵੇ ਤਾਂ ਨੀਂਦ ਆਉਂਦੀ ਹੈ ਤੇ ਫੁਰਨੇ ਬਿਲਕੁਲ ਮੂਲ ਰੂਪ ਵਿੱਚ ਖਤਮ ਹੀ ਹੋ ਜਾਵਣ ਤਾਂ ਸਮਾਧੀ ਫਲਿਤ ਹੁੰਦੀ ਹੈ। ਫੁਰਨਿਆਂ ਦਾ ਖਤਮ ਹੋਣਾ ਹੀ ਮਨ ਦੀ ਮੌਤ ਹੈ ਤੇ ਮਨ ਦੀ ਮੌਤ ਹੀ ਸਮਾਧੀ ਹੈ। ਅਜੋਕੇ ਯੁੱਗ ਵਿੱਚ ਜਦ ਨੀਂਦ ਗਹਿਰੀ ਖੋ ਰਹੀ ਹੈ ਤਾਂ ਸਮਾਧੀ ਤਾਂ ਬਹੁਤ ਦੂਰ ਦੀ ਅਵਸਥਾ ਹੈ। ਅੱਜ ਕਈ ਸੰਪੰਨ ਦੇਸ਼ਾਂ ਦੇ ਵਿੱਚ ਨੀਂਦ ਖੋ ਰਹੀ ਹੈ। ਲੋਕੀ ਨੀਂਦ ਦੀਆਂ ਗੋਲੀਆਂ ਖਾ ਨੀਂਦ ਲਿਆ ਰਹੇ ਹਨ। ਜੀਵਨ ਇਤਨਾ ਤਣਾਅ ਤੇ ਉਤਪਤ ਨਾਲ ਭਰ ਗਿਆ ਹੈ ਕਿ ਨੀਂਦ ਲਈ ਗੋਲੀਆਂ ਦੀ ਲੋੜ ਪੈ ਗਈ ਹੈ ਜਾਂ ਨਸ਼ਿਆਂ ਦੀ ਲੋੜ ਹੈ।
ਨਸ਼ਿਆਂ ਨਾਲ, ਗੋਲੀਆਂ ਨਾਲ ਨੀਂਦ ਲਿਆਉਣੀ ਸਰੀਰ ਲਈ ਪੂਰਨ ਲਾਹੇਵੰਦ ਨਹੀਂ ਹੈ। ਵਿਗਿਆਨ ਨੇ ਨੀਂਦ ਦੀਆਂ ਗੋਲੀਆਂ ਤਾਂ ਬਣਾ ਲਈਆਂ, ਪਰ ਸਮਾਧੀ ਦੀਆਂ ਕੋਈ ਗੋਲੀਆਂ ਨਹੀਂ ਬਣਾਈਆਂ। ਗਹਿਰੀ ਨੀਂਦ ਜਿੱਥੇ ਦਿਨ ਭਰ ਦਾ ਥਕੇਵਾਂ ਲਾਹ ਦਿੰਦੀ ਹੈ, ਸਮਾਧੀ ਜੀਵਨ ਭਰ ਦੀ ਥਕਾਨ ਮਿਟਾ ਦਿੰਦੀ ਹੈ। ਸਮਾਧੀ ਉਦੋਂ ਫਲਿਤ ਹੁੰਦੀ ਹੈ ਜਦ ਕੋਈ ਵੀ ਸਮੱਸਿਆ ਨਾ ਹੋਵੇ, ਤੇ ਜੀਵਨ ਵਿੱਚ ਤਾਂ ਅਨੰਤ ਸਮੱਸਿਆਵਾਂ ਹਨ। ਹਰ ਨਵਾਂ ਦਿਨ ਕਿਸੇ ਨਵੀਂ ਸਮੱਸਿਆ ਨੂੰ ਜਨਮ ਦੇ ਰਿਹਾ ਹੈ। ਪੁਰਾਣੀਆਂ ਸਮੱਸਿਆਵਾਂ ਦਾ ਸਮਾਧਾਨ ਮਿਲਿਆ ਨਹੀਂ, ਨਵੀਆਂ ਹੋਰ ਉੱਭਰ ਆਉਂਦੀਆਂ ਹਨ। ਜਿੱਥੇ ਸਮੱਸਿਆ ਹੈ, ਉੱਥੇ ਸਮਾਧੀ ਨਹੀਂ ਹੈ। ਸਮਾਧੀ ਤਾਂ ਉੱਥੇ ਹੈ ਜਿੱਥੇ ਸਮਾਧਾਨ ਹੋਵੇ। ਸਮਾਧਾਨ ਪੂਰਨ ਵਿਸ਼ਰਾਮ ਹੈ। ਜਿੱਥੇ ਮਨ ਮਰ ਗਿਆ ਹੈ, ਮਨ ਦੀ ਮੌਤ ਪਰਮਾਤਮਾ ਦੀ ਪ੍ਰਾਪਤੀ ਹੈ। ਮਨ ਮਾਰੇ ਧਾਤ ਮਰ ਜਾਏ, ਬਿਨ ਮੂਏ ਕੈਸੇ ਹਰ ਪਾਏ। ਗੌੜੀ ਗੁਆਰਰੀ ਮਹੱਲਾ ਤੀਜਾ, ਅੰਗ 159। ਮਨ ਅੰਤਰ ਬੋਲੇ ਸਭ ਕੋਈ, ਮਨ ਮਾਰੇ ਬਿਨ ਭਗਤ ਨਾ ਹੋਈ। ਗੌੜੀ Kabir ji, ਅੰਗ 329। ਸਰੀਰ ਵਿੱਚ ਜੋ ਸਵਾਸਾਂ ਦਾ ਵੇਗ ਚੱਲ ਰਿਹਾ ਹੈ, ਇਹ ਤਨ ਦੀ ਜ਼ਿੰਦਗੀ ਹੈ। ਜੋ ਫੁਰਨਿਆਂ ਦਾ ਵੇਗ ਚੱਲ ਰਿਹਾ ਹੈ, ਇਹ ਮਨ ਦੀ ਜ਼ਿੰਦਗੀ ਹੈ। ਫੁਰਨੇ ਸੰਸਾਰਿਕ ਵਿਕਾਸ ਲਈ ਚਾਹੀਦੇ ਹਨ, ਪਰ ਪਰਮਾਰਥਿਕ ਵਿੱਚ ਇਹ ਬਾਧਾ ਹਨ। ਜਿਵੇਂ ਜਾਗਣਾ ਵੀ ਹੈ ਪਰ ਸੌਣਾ ਵੀ ਹੈ। ਸਿਰਫ ਜਾਗਣਾ ਹੋਵੇ, ਸੌਣਾ ਖੋ ਜਾਵੇ ਤਾਂ ਉਹ ਘਾਤਕ ਹੈ। ਫੁਰਨਿਆਂ ਦਾ ਵੇਗ ਚੱਲੇ ਪਰ ਰੁਕੇ ਨਾ ਤਾਂ ਇਹ ਘਾਤਕ ਹੈ ਤੇ ਅਧਿਆਤਮਕ ਆਨੰਦ ਤੋਂ ਵਾਂਝਾ ਹੈ। ਜੀਵਨ ਦਾ ਸਾਰਾ ਸੰਤੁਲਨ ਖੋ ਜਾਂਦਾ ਹੈ। ਅੰਤਮ ਸਮੇਂ ਜਦ ਸਵਾਸਾਂ ਦੀ ਡੋਰੀ ਟੁੱਟਦੀ ਹੈ, ਮਗਰ ਫੁਰਨਿਆਂ ਦੀ ਡੋਰੀ ਨਾ ਟੁੱਟੀ, ਤਾਂ ਐਸਾ ਮਨੁੱਖ ਫਿਰ ਜਨਮ ਲੈਂਦਾ ਹੈ। ਸੁਆਸਾਂ ਦੀ ਡੋਰੀ ਟੁੱਟਣ ਤੋਂ ਪਹਿਲਾਂ ਜਿਸਨੇ ਫੁਰਨਿਆਂ ਦੀ ਡੋਰੀ ਟੁੱਟ ਗਈ ਹੈ, ਉਹ ਜੀਵਨ ਮੁਕਤ ਹੈ। ਉਹ ਹਰ ਵਕਤ ਪ੍ਰਭੂ ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿੰਦਾ ਹੈ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋਊ ਕਹਾਵੈ। ਗੌੜੀ ਸੁਖਮਨੀ ਮਹੱਲਾ ਪੰਜਵਾਂ, ਅੰਗ 275। ਅਗਰ ਅੰਤਮ ਸਮੇਂ ਤੱਕ ਵੀ ਫੁਰਨੇ ਸ਼ਾਂਤ ਨਹੀਂ ਹੋਏ ਤਾਂ ਫਿਰ ਇਹ ਜਨਮ ਲਵੇਗਾ। ਫੁਰਨੇ ਅਗਲੇ ਜਨਮ ਦਾ ਬੀਜ ਹਨ। ਸੁਆਸਾਂ ਦੀ ਡੋਰੀ ਟੁੱਟ ਜਾਵੇ ਤਾਂ ਲੋਕੀ ਕਹਿੰਦੇ ਹਨ ਫਲਾਣਾ ਸ਼ਾਂਤ ਹੋ ਗਿਆ ਹੈ, ਪਰ ਸ਼ਾਂਤ ਤਾਂ ਉਦੋਂ ਹੁੰਦਾ ਹੈ ਜਦ ਫੁਰਨੇ ਸ਼ਾਂਤ ਹੁੰਦੇ ਹਨ। ਫੁਰਨੇ ਸ਼ਾਂਤ ਹੁੰਦਿਆਂ ਮਨੁੱਖ ਪੂਰਨ ਹੋ ਜਾਂਦਾ ਹੈ। ਫੁਰਨੇ ਤਾਂ ਅਧੂਰੇ ਹੋਣ ਦਾ ਸਬੂਤ ਹਨ। ਮਰੇ ਹੋਏ ਨੂੰ ਲੋਕੀ ਕਹਿੰਦੇ ਹਨ ਪੂਰਾ ਹੋ ਗਿਆ ਹੈ, ਪਰ ਮਰ ਕੇ ਕੋਈ ਪੂਰਾ ਨਹੀਂ ਹੁੰਦਾ ਜਿਤਨੇ ਤੱਕ ਜੀਵਦੇ ਜੀ ਪੂਰਾ ਨਾ ਹੋਵੇ। ਜ਼ਿੰਦਗੀ ਵਿੱਚ ਜਿਸ ਵਸਤੂ ਦੀ ਪਕੜ ਬਹੁਤ ਜ਼ਿਆਦਾ ਹੋਵੇ ਤਾਂ ਸਾਰਾ ਦਿਨ ਉਸ ਦੇ ਫੁਰਨੇ ਚੱਲਦੇ ਹਨ। ਮਰਨ ਲੱਗਿਆਂ ਉਹੀ ਯਾਦ ਆਉਂਦੇ ਹਨ ਜਿਨ੍ਹਾਂ ਨੂੰ ਜ਼ਿੰਦਗੀ ਭਰ ਜੀਵਨ ਦਾ ਲਕਸ਼ ਸਮਝਿਆ ਸੀ। ਸੰਸਾਰ ਦੇ ਕਿਸੇ ਪੱਖ ਦੀ ਯਾਦ ਅਗਰ ਅੰਤਿਮ ਸਮੇਂ ਵੀ ਚੱਲ ਰਹੀ ਹੈ ਤਾਂ ਐਸਾ ਪ੍ਰਾਣੀ ਸੰਸਾਰ ਵਿੱਚ ਹੀ ਰਹਿੰਦਾ ਹੈ। ਉਸ ਦੀ ਮੌਤ ਇੱਕ ਹੋਰ ਨਵਾਂ ਜਨਮ ਹੁੰਦੀ ਹੈ।
ਅੰਤ ਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮੇ ਜੈ ਮਰੈ, ਸਰਪ ਜੋਨ ਵਲ ਵਲ ਅਉਤਰੈ। ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਰਹਾਉ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬੇਸਵਾ ਜੋਨ ਵਲ ਵਲ ਅਉਤਰੈ। ਅੰਤ ਕਾਲ ਜੋ ਲੜਕੈ ਸਿਮਰੈ, ਐਸੀ ਚਿੰਤਾ ਮੇ ਜੈ ਮਰੈ, ਸੂਕਰ ਜੋਨ ਵਲ ਵਲ ਅਉਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਪ੍ਰੇਤ ਜੋਨ ਵਲ ਵਲ ਅਉਤਰੈ। ਗੂਜਰੀ ਸ਼੍ਰੀ ਤਰਲੋਚਨ ਜੀ, ਅੰਗ 526। ਜਿਸ ਨੇ ਜੀਵਨ ਦਾ ਨਿਸ਼ਾਨਾ ਪ੍ਰਭੂ ਨੂੰ ਰੱਖਿਆ ਤਾਂ ਪਰਮਾਤਮਾ ਦੀ ਯਾਦ ਹੀ ਜੀਵਨ ਵਿੱਚ ਪ੍ਰਧਾਨ ਯਾਦ ਰਹਿੰਦੀ ਹੈ। ਉਦੋਂ ਅੰਤਿਮ ਸਮੇਂ ਪਰਮਾਤਮਾ ਨੂੰ ਹੀ ਯਾਦ ਕਰੇਗਾ। ਪਰਮਾਤਮਾ ਦੀ ਯਾਦ ਪਰਮਾਤਮਾ ਵਿੱਚ ਸਦੀਵੀ ਲੀਨ ਕਰ ਦੇਵੇਗੀ। ਅੰਤ ਕਾਲ ਨਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਦਤ ਤਿਲੋਚਨ ਤੇ ਨਰ ਮੁਕਤਾ, ਪੀਤੰਬਰ ਬਾ ਕੇ ਹਿਰਦੈ ਬਸੈ। ਗੂਜਰੀ ਸ਼੍ਰੀ ਤਰਲੋਚਨ ਜੀ, ਅੰਗ 526। ਅੰਤ ਸਮੇਂ ਨੂੰ ਇਮਤਿਹਾਨ ਮੰਨਿਆ ਗਿਆ ਹੈ। ਜੀਵਨ ਭਰ ਜੋ ਕੁਝ ਕੀਤਾ ਹੈ, ਉਹ ਮਰਨ ਲੱਗਿਆ ਸਾਹਮਣੇ ਆਵੇਗਾ ਤੇ ਮੌਤ ਜੀਵਨ ਦੀ ਸਫਲਤਾ ਜਾਂ ਨਾਕਾਮੀ ਦਾ ਰੂਪ ਪੇਸ਼ ਕਰੇਗੀ। ਪ੍ਰਭੂ ਚਿੰਤਨ ਚਿਤਾਵਾਂ ਦਾ ਅੰਤ ਕਰਦਾ ਹੈ। ਪ੍ਰਭੂ ਚਿੰਤਨ ਨਾਲ ਚੰਗੀਆਂ ਮੰਗਾਂ ਦੇ ਫੁਰਨੇ ਪੂਰਨ ਹੋ ਜਾਂਦੇ ਹਨ, ਮਾੜੀਆਂ ਮੰਗਾਂ ਦੇ ਫੁਰਨੇ ਸ਼ਾਂਤ ਹੋ ਜਾਂਦੇ ਹਨ। ਇਸ ਵਾਸਤੇ ਕੋਈ ਸਮੱਸਿਆ ਨਹੀਂ। ਜਿੱਥੇ ਸਮੱਸਿਆ ਨਹੀਂ ਹੈ, ਉੱਥੇ ਸਮਾਧੀ ਹੈ। ਬੁਰੇ ਫੁਰਨੇ ਮਿਟ ਗਏ, ਚੰਗੇ ਪੂਰੇ ਹੋ ਗਏ। ਐਸੀ ਅਫੁਰ ਅਵਸਥਾ ਵਿੱਚ ਸਮਾਧੀ ਘਟਿਤ ਹੁੰਦੀ ਹੈ। ਜਨਮਾਂ ਜਨਮਾਂ ਦੀ ਥਕਾਨ ਦੂਰ ਹੋ ਜਾਂਦੀ ਹੈ। ਰਾਤ ਗਹਿਰੀ ਨੀਂਦ ਪਿੱਛੇ ਸਵੇਰੇ ਜੋ ਤਾਜ਼ਗੀ ਮਹਿਸੂਸ ਹੁੰਦੀ ਹੈ, ਉਹ ਨੀਂਦ ਵੱਲੋਂ ਮਿਲਿਆ ਇੱਕ ਮਹਾਨ ਤੋਹਫ਼ਾ ਹੈ। ਪਰ ਫੁਰਨਿਆਂ ਦੇ ਸ਼ਾਂਤ ਹੋਣ ਨਾਲ ਜਦ ਸਮਾਧੀ ਘਟਿਤ ਹੁੰਦੀ ਹੈ, ਜੋ ਪਰਮ ਤਾਜ਼ਗੀ, ਹਲਕਾਪਨ, ਫੁੱਲਾਂ ਦੀ ਮਹਿਕ ਦੀ ਹਲਕੀ ਜ਼ਿੰਦਗੀ ਤੇ ਵਿਸਮਾਦ ਉਪਲਬਧ ਹੁੰਦਾ ਹੈ, ਉਹ ਅਕੱਥ ਹੈ, ਕਹਿਣ ਤੋਂ ਪਰੇ ਹੈ। ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਗਾਰੈ। ਕਹੁ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੂੰਗਾ ਮੁਸਕਾਰੈ। ਕਾਨੜਾ ਮਹੱਲਾ ਪੰਜਵਾਂ, ਅੰਗ 1302। ਚੱਲਦਾ।